ਸੋਸ਼ਲ ਮੀਡੀਆ ਤੇ ਕਸਚੋ ਫਲੋਸ ਐਸੇਪੂਸ਼ਨ ਕੁਮਾਰ ਇਸ ਵੰਦ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਾਨੂੰ ਪਿਛਲੇ ਹਫਤਾ 10 ਦਿਨ ਤੋਂ ਉਸ ਵੰਦ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕਚੀ ਜੀ ਹੁਕਮ ਅਨਸਾਰ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਉਸ ਉੱਪਰ ਐਫਆਈਆਰ ਨੰਬਰ 334 ਜਿਹੜੀ ਆ ਉਹ ਥਾਣਾ ਫਲੋਰ ਵਿਖੇ ਦਰਜ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਜਿਹੜੀਆਂ ਧਰਾਵਾਂ ਲਾਈਆਂ ਗਈਆਂ ਨੇ ਉਹ ਬੀ ਐਨ ਐਸ ਦੀਆਂ ਧਰਾਵਾਂ 75 75 ਕਾਲਮ 1 ਲਾਈ ਗਈ ਹੈਗੀ ਆ 67 ਐਕਟ ਆਈ 8 ਲੈ ਕੇ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ ਉਹ ਵੀ ਅਸੀਂ ਐਕਟ ਲਾਇਆ ਹੈ ਠੀਕ ਹੈ ਜੀ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਜੀ ਇਹਦੇ ਤੇ ਜੋ ਵੀ ਇਹਦਾ ਅਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਕਰ ਪ੍ਰੂਫ ਸਾਹਮਣੇ ਆਉਂਦੇ ਨੇ ਜੀ ਇਹਦੇ ਵਿੱਚ ਦੋ ਲੇਡੀਆਂ ਜਿਹੜੀਆਂ ਸੀ ਉਹਨਾਂ ਦੀ ਉਹਨਾਂ ਦਾ ਜਿਹੜੀ ਵੀਡੀਓ ਵਾਇਰਲ ਹੋਈ ਆ ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ ਇੱਕ ਸਿਮਰ ਜੀ ਸਿਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਹੈ ਉਹਨਾਂ ਦੀ ਹੈਗੀਆਂ ਉਹਨਾਂ ਵੱਲੋਂ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਬਾਰੇ ਤਫਤੀਸ਼ ਕਰਨ ਦਾ ਵਾਦਾ ਜੋ ਕਾਰਵਾਈ ਵਰਦੀ ਹੋਈ ਐ ਐਸ ਐਚ ਓ ਦੇ ਬਖਲਾਫ ਸਖਤੀ ਨਾ ਕੀਤੀ ਗਈ ਜਿਹਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਗਏ ਜਿਹੜੇ ਉਹਨਾਂ ਨੇ ਸਾਨੂੰ ਦੱਸਿਆ ਅਜੇ ਜ਼ਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ ਸੱਜਦ ਪੱਟੀ ਜਿਹੜਾ ਕਿ ਟੈਰਿਸਟ ਹੈਗਾ ਪਾਕਿਸਤਾਨ ਬੇਸਡ ਹੈਗਾ ਇਹ ਇੰਟਰਨੈਸ਼ਨਲ ਲੈਵਲ ਦਾ ਅਤਵਾਦੀ ਹੈਗਾ ਇਸ ਸਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਦਾ ਤੇ ਸਾਡਾ ਟੈਕਨੀਕਲ ਸੈੱਲ ਦਾ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਉਹਦੇ ਚ ਕੋਈ ਦੂਰ ਰਹਿਣਗੇ ਜਿਹੜੇ ਐਸ ਐਚਓ ਕੁਸ਼ਨ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ ਮੈਨੂੰ ਬਲੈਕਮੇਲ ਕਰ ਲਈ ਮੁੱਦੇ ਨੂੰ ਪਖਾਇਆ ਗਿਆ ਜੀ ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਫ ਕਾਇਸ ਐਸ ਐਚਓ ਕੁਸ਼ਨ ਕੁਮਾਰ ਵੀ ਉਹਨੂੰ ਬਲੈਕਮੇਲ ਕੀਤਾ ਗਿਆ ਉਹਦੀ ਤਕਰੀਰ ਕਰਕੇ ਉਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਜਿਹੜੇ ਧਮਕੀਆਂ ਆ ਰਹੀਆਂ ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਿਆ ਰਿਹਾ ਉਹ ਕੀ ਕੀ ਕਰਵਾ ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸੂਕਾਂ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ ਟੈਕਨੀਕਲ ਸੈੱਲ ਤੋਂ ਹੈਲਪ ਲਾਈਨ ਤੋਂ ਬਾਅਦ ਅਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸੋਸ਼ਲ ਮੀਡੀਆ ਤੇ ਕਸਟੋ ਫਲੋਰ ਅਸੀਂ ਪੁੱਛਣ ਤੁਮਾਰ ਇਸ ਬੰਦ ਵਿੱਚ ਨaik ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫਤਾ 10 ਦਿਨ ਤੋਂ ਉਸ ਬੰਦ ਵਿੱਚ ਸਾਡੇ ਮਾਲਜੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਮਿਰਕਚੀ ਦੇ ਹੁਕਮ ਅਨਸਾਰ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਉਸ ਉੱਪਰ ਐਫਆਈਆਰ ਨੰਬਰ 334 ਜਿਹੜੀ ਆ ਉਹ ਥਾਣਾ ਫਲੋਰ ਵਿਖੇ ਦਰਜ ਕੀਤੀ ਗਈ ਹੈਗੀ ਹੈ ਇਹਦੇ ਵਿੱਚ ਅਸੀਂ ਜਿਹੜੀਆਂ ਧਰਾਵਾ ਲਾਈਆਂ ਗਈਆਂ ਨੇ ਉਹ ਬੀਐਨਐਸ ਦੀਆਂ ਧਰਾਵਾ 75 75 ਕਾਲਮ 1 ਲਾਈ ਗਈ ਹੈਗੀ ਆ 67 ਐਕਟ 88 ਲਾ ਕੇ ਹੈਗਾ ਤੇ ਪੁਲਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ ਉਹ ਵੀ ਅਸੀਂ ਐਕਟ ਲਾਇਆ ਹੈ ਠੀਕ ਹੈ ਜੀ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਆ ਇਹਦੇ ਤੇ ਜੋ ਵੀ ਇਹਦਾ ਅਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ ਜੀ ਇਹਦੇ ਵਿੱਚ ਦੋ ਲੇਡੀਆਂ ਜਿਹੜੀਆਂ ਸੀ ਉਹਨਾਂ ਦੀਆਂ ਉਹਨਾਂ ਦਾ ਜਿਹੜੀ ਵੀਡੀਓ ਵਾਇਰਲ ਹੋਈ ਆ ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ ਇੱਕ ਸਿਮਰ ਜੀ ਸਿਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ ਉਹਨਾਂ ਦੀਆਂ ਹੈਗੀਆਂ ਉਹਨਾਂ ਵੱਲੋਂ ਅਸੀਂ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਬਾਰੇ ਤਫਤੀਸ਼ ਕਰਨ ਦਾ ਵਾਦਾ ਜੋ ਕਾਰਵਾਈ ਬੜਦੀ ਹੋਈ ਐ ਐਸ ਐਚਓ ਦੇ ਖਿਲਾਫ ਸਖਤੀ ਨਾਲ ਕੀਤੀ ਜਾਵੇ ਉਹਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਗਾ ਜਿਹੜੇ ਉਹਨਾਂ ਨੇ ਸਾਨੂੰ ਦੱਸਿਆ ਅਜੇ ਜ਼ੁਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ ਸਜਦ ਪੱਟੀ ਜਿਹੜਾ ਕਿ ਟੈਰਿਸਟ ਹੈਗਾ ਪਾਕਿਸਤਾਨ ਬੇਸਡ ਹੈਗਾ ਇਹ ਇੰਟਰਨੈਸ਼ਨਲ ਲੈਵਲ ਦਾ ਅਤਵਾਦੀ ਹੈਗਾ ਇਸ ਸਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਵੀਡੀਓ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਉਦੋਂ ਕੋਈ ਦੂਰ ਰਹਿਬਾ ਨਹੀਂ ਹੈ ਜਿਹੜੇ ਐਸ ਐਚਓ ਕੁਸ਼ਨ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਗਿਆ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ ਮੈਨੂੰ ਬਲੈਕਮੇਲ ਕਰ ਲਈਏ ਮੁੱਦੇ ਨੂੰ ਪਖਾਇਆ ਗਿਆ ਜੀ ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਹਿਬ ਕੈ ਐਸ ਐਚਓ ਕੁਸ਼ਨ ਕੁਮਾਰ ਵੀ ਉਹਨੂੰ ਕੋ ਬਲੈਕਮੇਲ ਕੀਤਾ ਗਿਆ ਉਹਦੀ ਤਹਿਕੀਕਤ ਕਰਕੇ ਉਹਦੇ ਬਰ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਜਿਹੜਾ ਧਮਕੀ ਆ ਰਹੀ ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਿਆ ਰਿਹਾ ਉਹ ਉਹਦਾ ਕੀ ਕੀਤੀ ਕਰਵਾ ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸੂਕਾਂ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ ਟੈਕਨੀਕਲ ਸੈੱਲ ਤੋਂ ਹੈਲਪ ਲਾਈਨ ਤੋਂ ਬਾਅਦ ਅਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸੋਸ਼ਲ ਮੀਡੀਆ ਤੇ ਅਸੀਂ ਚੋ ਫਲਾ ਉਸ ਐਸੇ ਪੁੱਛਣ ਤੋਂ ਮਾਰੋ ਇਸ ਵੰਦ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਾਨੂੰ ਪਿਛਲੇ ਹਫਤਾ 10 ਦਿਨ ਤੋਂ ਉਸ ਵੰਦ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕਚੀ ਦੇ ਹੁਕਮ ਅਨਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ ਉਸ ਉੱਪਰ ਐਫਆਈਆਰ ਨੰਬਰ 334 ਜਿਹੜੀ ਆ ਉਹ ਥਾਣਾ ਫਲੌਰ ਵਿਖੇ ਦਰਜ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਜਿਹੜੀਆਂ ਧਰਾਵਾਂ ਲਾਈਆਂ ਗਈਆਂ ਨੇ ਉਹ ਬੀਐਨਐਸ ਦੀਆਂ ਧਰਾਵਾਂ 75 75 ਕੋਲਮ 1 ਲਾਈ ਗਈ ਹੈਗੀ ਹੈ ਜੀ 67 ਐਕਟ ਆਈ 8 ਲਾ ਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ ਉਹ ਵੀ ਅਸੀਂ ਐਕਟ ਲਾਇਆ ਹੈ ਠੀਕ ਹੈ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਜੀ ਇਹਦੇ ਤੇ ਜੋ ਵੀ ਇਹਦਾ ਅਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਕਰ ਪ੍ਰੂਫ ਸਾਹਮਣੇ ਆਉਂਦੇ ਨੇ ਜੀ ਇਹਦੇ ਵਿੱਚ ਦੋ ਲੇਡੀਆਂ ਜਿਹੜੀਆਂ ਸੀ ਉਹਨਾਂ ਦੀਆਂ ਉਹਨਾਂ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਆ ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ ਇੱਕ ਸਿਮਰ ਜੀ ਸਿਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ ਉਹਨਾਂ ਦੀਆਂ ਹੈਗੀਆਂ ਉਹਨਾਂ ਵੱਲੋਂ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਬਾਰੇ ਤਫਤੀਸ਼ ਕਰਨ ਦਾ ਵਾਦਾ ਜੋ ਕਾਰਵਾਈ ਵੜਦੀ ਹੋਈ ਐ ਐਸ ਐਚਓ ਦੇ ਖਿਲਾਫ ਸਖਤੀ ਨਾ ਕੀਤੀ ਜਾਵੇ ਉਹਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ। ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਗਾ? ਜਿਹੜੇ ਉਹਨੋਂ ਉਹਨਾਂ ਨੇ ਸਾਨੂੰ ਦੱਸਿਆ ਅਜੇ ਜ਼ੁਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ। ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ ਸਜਦ ਪੱਟੀ ਜਿਹੜਾ ਕਿ ਟੈਰਿਸਟ ਹੈਗਾ ਪਾਕਿਸਤਾਨ ਬੇਸਡ ਹੈਗਾ। ਇਹ ਇੰਟਰਨੈਸ਼ਨਲ ਲੈਵਲ ਦਾ ਅਤਵਾਦੀ ਹੈਗਾ। ਇਸ ਸੰਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਉਹਦੇ ਚ ਕੋਈ ਦੋਰ ਰਹਿਮ ਨਹੀਂ ਹੈ ਜਿਹੜੇ ਐਸ ਐਚਓ ਕੁਸ਼ਨ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ ਮੈਨੂੰ ਬਲੈਕਮੇਲ ਕਰ ਲਈਏ ਮੁੱਦੇ ਨੂੰ ਪਖਾਇਆ ਗਿਆ ਜੀ ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਫ ਕਾ ਐਸ ਐਚਓ ਕੁਸ਼ਨ ਕੁਮਾਰ ਵੀ ਉਹਨੂੰ ਕੋ ਬਲੈਕਮੇਲ ਕੀਤਾ ਗਿਆ ਉਹਦੀ ਤਹਿਕੀਕਤ ਕਰਕੇ ਉਹਦੇ ਬਰ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਜਿਹੜਾ ਧਮਕੀ ਆ ਰਹੀ ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਿਆ ਰਿਹਾ ਉਹ ਉਹਦਾ ਕੀ ਕੀਤੀ ਕਰਵਾ। ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ। ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸੂਕਾਂ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ। ਟੈਕਨੀਕਲ ਸੈੱਲ ਤੋਂ ਹੈਲਪ ਲਾਈਨ ਤੋਂ ਬਾਅਦ ਅਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।